ਬੰਦੋਬਸਤ ਚਾਹੇ ਜਿੰਨਾ ਮਰਜ਼ੀ ਕਰ ਲੈਣ, ਮੁੜਨ ਇੱਕ ਨਹੀਂ ਦੇਣਾ। ਕੱਲ ਦੀ ਸਵੇਰ ਲਾਲ ਕਰਨੀ ਹੈ।
ਆ ਹੁੰਦੀਆਂ ਯਾਰੀਆਂ 30-40 ਸਾਲ ਪਹਿਲਾਂ, ਅੱਜ ਦੀਆਂ ਯਾਰੀਆਂ ਹੀ ਮਰਾਉਂਦੀਆਂ।
ਦੱਸਦੇ ਨੀ ਕਦੋਂ ਵੜਕਾਈ ਨੀ ਅਸੀਂ। ਉਹ ਟੋਪੀ ਵਾਲੇ ਕਿੱਲ ਕਿੱਥੋਂ ਪੱਟ ਹੋਣੇ ਐ ਨੀ, ਜਿੱਥੇ ਜੜ ਗਏ ਤਾਂ ਜੜ ਗਏ। ਕਦੇ ਪੁੱਛੀ ਮੇਰੇ ਯਾਰਾਂ ਦੀ ਰਿਪੋਰਟ ਹਾਨਣੇ ਨੀ, ਜਿੱਥੇ ਖੜ ਗਏ ਤਾਂ ਖੜ ਗਏ। ਨਾਲੇ ਉੱਡਣੇ ਸੱਪਾਂ ਦਾ ਕਦੋਂ ਪਤਾ ਲੱਗਣਾ ਨੀ, ਜਦੋਂ ਲੜ ਗਏ ਤਾਂ ਲੜ ਗਏ। ਕਦੇ ਪੁੱਛੀ ਮੇਰੇ ਯਾਰਾਂ ਦੀ ਰਿਪੋਰਟ।
ਕਰਨੇ ਨੂੰ ਕੌਣ ਜਾਣਦੇ, ਹੋਣਾ ਸੀ ਜੋ ਹੋ ਗਿਆ ਨੀ ਕਹਿ ਕੇ ਭੁੱਲਦੇ, ਸਿੱਧੇ ਮੱਥੇ ਵੈਰ ਨੂੰ ਵਿਆਹੁਣ ਜਾਣਦੇ। ਤਪਦਾ ਨੀ ਚੁੱਲ੍ਹਾ ਅੱਜ ਉਹਨਾਂ ਦੇ ਘਰੇ, ਜਿਹੜੇ ਲੈਂਦੇ ਸੀ ਨਜ਼ਾਰਾ ਸਾਡੀ ਲਾਈਫ ਗਾਲ ਕੇ। ਅੱਜ ਜੰਗਲਾਂ 'ਚ, ਅੱਜ ਜੰਗਲਾਂ 'ਚ ਮੰਗਲ ਲਾਇਆ ਜੱਟਾਂ ਨੇ, ਵੈਰੀਆਂ ਦੀ ਹਿੱਕ ਤੇ ਦੀਵਾਲੀ ਵਾਲ ਕੇ। ਜੰਗਲਾਂ 'ਚ ਮੰਗਲ ਲਾਇਆ ਜੱਟਾਂ ਨੇ, ਵੈਰੀਆਂ ਦੀ ਹਿੱਕ ਤੇ ਦੀਵਾਲੀ ਵਾਲ ਕੇ।
ਭਗਤ ਤੇਰੀ ਭੂਆ ਨੂੰ ਲੈ ਕੇ ਭੱਜ ਗਏ, ਤੇਰੀ ਭੂਆ ਨੂੰ ਲੈ ਕੇ।
ਆਓ ਪੈਗ ਲਾ ਕੇ ਕੁੱਤਾ ਨੀ ਫਸਾਈਦਾ ਕਦੇ, ਲੈ ਇੱਜ਼ਤਾਂ ਲਈ ਜਦੋਂ ਵੀ ਸਟੈਂਡ ਲਏ ਆ। ਭਿੜ ਕੇ ਹਾਲਾਤਾਂ ਨਾਲ ਬਰੂਦ ਬਣ ਕੇ ਬੰਦੇ ਜਿਹੜੇ ਜਿਹੜੇ ਮਿੱਤਰਾਂ ਦੇ ਨਾਲ ਰਹੇ ਆ। ਰੱਖੀ ਦੀ ਗੁੰਜਾਇਸ਼ ਨੀ ਕੋਈ ਰਾਜ਼ੀਨਾਮੇ ਦੀ, ਪੂਰਾ ਰੱਖੀਦਾ ਲਗਾਉਣ ਦਾ ਪਰੋਲਾ ਠਾਲ ਕੇ।
ਤੇਰਾ ਜੀਜਾ।
ਓਏ ਤੇਰੀ।
ਤੇ ਜੀਜਾ ਉਹਨੂੰ ਕਹਿੰਦੇ ਆ ਜਿਹਦੇ ਕੋਲ ਭੈਣ ਹੁੰਦੀ ਆ। ਜੇ ਜੀਜੇ ਨੂੰ ਗਾਲ ਕੱਢੋ ਨਾ, ਤਾਂ ਭੈਣ ਨੂੰ ਬਹੁਤ ਤੰਗ ਕਰਦਾ।
लगता है साले नशा ज्यादा कर लिया तने।
ਤੇਰੀ ਭੈਣ ਵੀ ਇਹੀ ਕਹਿੰਦੀ ਹੈ, ਕੀ ਖਾਧਾ?
अगर तूने मेरी बहन को छुआ ना, बीच में से पाड़ दूंगा तने। दम है ना तो सामने आके मिल।
ਦਮ? ਮੇਰੇ ਚ ਕਿੰਨਾ ਦਮ ਹੈ, ਇਹ ਤਾਂ ਤੇਰੀ ਭੈਣ ਹੀ ਆ ਕੇ ਦੱਸੂ ਤੈਨੂੰ।
ओए, जबान को लगाम दे साले, जबान काट लूंगा तेरी बाहर। क्या चाहिए तेरे को, पैसा?
ਐਨਾ ਕਾਹਲਾ ਨਾ ਪੈ ਡਿਪਟੀ, ਹਾਲੇ ਤਾਂ ਰਾਤ ਇੱਕ ਹੋਈ ਹੈ। ਸਾਡਾ ਸਿਸਟਮ ਵੀ ਨਾ ਤੁਹਾਡੇ ਸਿਸਟਮ ਵਾਂਗੂ ਥੋੜਾ ਜਿਹਾ ਹੌਲੀ ਚੱਲਦਾ ਹੈ।
Hello, hello.
ਤੈਨੂੰ ਨਹੀਂ ਪਤਾ ਹੋਣਾ, ਮੈਂ ਦੱਸ ਦਿੰਦਾ। ਅਸਲ 'ਚ ਸਾਡਾ ਕੰਮ ਨਾ ਹਿਊਮਨ ਬਾਡੀ ਆਰਗਨਸ ਸਮਗਲਿੰਗ ਕਰਨ ਦਾ। ਸਭ ਤੋਂ ਪਹਿਲਾਂ ਨਾ ਅਸੀਂ ਤੇਰੀ ਕਿਡਨੀ ਕੱਢਾਂਗੇ, ਫਿਰ ਤੇਰਾ ਲੀਵਰ, ਫਿਰ ਦਿਲ ਤੇ ਅਖੀਰ 'ਚ ਆ ਭੂਰੀਆਂ ਭੂਰੀਆਂ ਅੱਖਾਂ। ਤੂੰ ਤਾਂ ਮਰ ਕੇ ਵੀ ਥਾਂ ਥਾਂ ਫਲਾਈ ਕਰੇਂਗੀ। ਉਹ ਗਾਣਾ ਨਹੀਂ ਸੁਣਿਆ ਨੀ, ਮੈਂ ਕਰਕੇ ਫਲਾਈ ਆਵਾਂ? ਹੈਲੋ, ਮਜ਼ਾਕ ਨਹੀਂ ਕਰ ਰਿਹਾ। ਜਿਹੜਾ ਬੰਦਾ ਬਾਹਰ ਘੋੜਾ ਜਿਹਾ ਤਿੱਖਾ ਕਰੀ ਜਾਂਦਾ ਨਾ, ਇਹਦੇ ਬਾਹਲਾ ਹੀ ਜ਼ਾਲਮ। ਪਿੱਛੇ ਜਿਹੇ ਵੀ ਅਸੀਂ ਇੱਕ ਕੁੜੀ ਚੁੱਕੀ ਆਈ, ਜਿਵੇਂ ਤੈਨੂੰ ਨਹੀਂ ਚੁੱਕਿਆ। ਇਹਨੇ ਸਿੱਧਾ ਹੀ ਹੱਥ ਅੰਦਰ ਪਾ ਕੇ ਨਾ ਗੁਰਦਾ ਬਾਹਰ ਕੱਢ ਲਿਆ।
ਕੋਈ ਥੀਸੀਆ ਥੂਸੀਆ ਨਹੀਂ।
ਕੋਈ ਸਰਜੀਕਲ ਬਲੇਡ, ਐਨਸਥੀਸੀਆ ਥੂਸੀਆ ਨਹੀਂ, ਖਲਾਸ।
ਨਹੀਂ, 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 ਪਲੀਜ਼ ਮੈਨੂੰ ਮਾਰਿਓ ਨਾ, ਪਲੀਜ਼ ਮੈਨੂੰ ਮਾਰਿਓ ਨਾ। ਜੋ ਕਹੋਗੇ, ਜਿੱਦਾਂ ਕਹੋਗੇ, ਉਦਾਂ ਹੀ ਕਰੂੰਗੀ, ਪਰ ਪਲੀਜ਼ ਮੈਨੂੰ ਮਾਰਿਓ ਨਾ। ਪਰ ਤੁਹਾਨੂੰ ਪਤਾ ਹੋਣਾ ਚਾਹੀਦਾ, ਸ਼ਰਾਬ ਪੀ ਪੀ ਕੇ।
ਰੈਡੀ?
ਹੈਲੋ, ਮੈਂ ਪਾਰਲਰ ਆਈ ਹਾਂ ਵੈਕਸਿੰਗ ਕਰਾਉਣ ਤੇ ਘੰਟੇ ਤੱਕ ਮੈਂ ਫ੍ਰੀ ਹੋ ਜਾਣਾ ਏ। ਸ਼ਾਮ ਨੂੰ ਫਿਰ ਮੇਰਾ ਘਰ ਵਾਲਾ ਆ ਜਾਂਦਾ, ਥੋੜਾ ਜਿਹਾ ਛੇਤੀ ਆ ਜੀ ਜਾਣ ਨੂੰ।
ਫੋਨ ਕੱਟ ਬੇਵਕੂਫ ਔਰਤ, ਰੋਂਗ ਨੰਬਰ ਹੈ ਇਹ, ਦੁਬਾਰਾ ਕਾਲ ਨਾ ਕਰੀਂ।
ਹੈਲੋ।
ਸੁਖੀ, ਸ਼ਰੀਰ ਦੀ ਨਾ ਮਾਂ ਭੈਣ ਹੋਈ ਪਈ ਹੈ ਸੋਹਣਿਆ। ਜਾਣ ਲੱਗੇ ਨਾ ਦੋ ਟੋਟਿਆਂ ਦੇ ਕਾਟ ਲਵਾ ਕੇ ਜਾਣਾ, ਕਿਤੇ ਗਲਤੀ ਨਾਲ ਐ ਨਾ ਚਲਾ ਜਾਈਂ ਮੇਰਾ ਵੀਰ, ਠੀਕ ਹੈ?
ਕੱਟ ਦੇ। ਜਨਾਬ, ਬਸ ਉਹ ਕਦੇ ਕਦੇ ਥੋੜਾ ਥਕੇਵਾਂ ਜਿਹਾ ਲਾ ਲਈਦਾ ਜੀ। ਆ ਪਿਛਲੇ ਮਹੀਨੇ ਫੜਿਆ ਸੀ, ਵਧਿਆ ਪਿਆ ਸੀ, ਐਵੇਂ ਸਰਾਫ ਦਿੰਦੇ ਜੀ।
ਦਲੇਰ ਸਿੰਘ ਸਪੀਕਿੰਗ। ਕੌਣ ਬੋਲ ਰਿਹਾ ਜੀ?
ਤੇਰੇ ਡੀਐਸਪੀ ਦਾ ਪ੍ਰਾਹੁਣਾ, ਜਿਹਨੂੰ ਸਵੇਰ ਦੇ ਉਡੀਕੀ ਜਾਂਦੇ ਹੋ।
ਅੱਛਾ ਜੀ।
ਬੱਲੇ ਓਏ ਦਲੇਰ ਸਿਆਂ, ਬੜੀ ਮੁੱਛ ਖੜੀ ਕੀਤੀ ਐ। ਲੱਗਦਾ ਸਵੇਰ ਵਾਲੀ ਗੋਲੀ ਖਾਧੀ, ਮੁੱਛ ਤੇ ਹੀ ਖਰੀ ਕੀਤੀ ਐ, ਹੈਂ?
ਸੋਨੂੰ ਕਿਵੇਂ ਪਤਾ ਲੱਗ ਗਿਆ ਜੀ? ਵੀਡੀਓ ਕਾਲ ਆ। ਤੁਹਾਡੀ ਫੋਟੋ ਤਾਂ ਦਿੰਦੀ ਨਹੀਂ ਜੀ।
ਪ੍ਰਾਹੁਣਾ ਜਿੰਨਾ ਘੱਟ ਦਿਖੇ ਨਾ, ਉਨਾ ਹੀ ਚੰਗਾ ਰਹਿੰਦਾ ਦਲੇਰ ਸਿਆਂ।
ਮੈਂ ਸਾਹਿਬ ਨਾਲ ਹੀ ਗੱਲ ਕਰਾ ਦਿੰਦਾ ਜੀ।
ਉਹ ਨਾ ਦਲੇਰ ਸਿਆਂ ਨਾ, ਮੈਂ ਤੇਰੇ ਨਾਲ ਹੀ ਗੱਲ ਕਰਨੀ ਹੈ। ਜਿਹੜਾ ਕੰਮ ਮੈਂ ਤੈਨੂੰ ਹੁਣ ਦੱਸਣ ਵਾਲਾ ਨਾ, ਉਹ ਦਲੇਰੀ ਵਾਲਾ ਕੰਮ ਹੈ ਤੇ ਉਹ ਸਿਰਫ ਦਲੇਰ ਸਿੰਘ ਹੀ ਕਰ ਸਕਦਾ ਹੈ।
ਦੱਸੋ ਜੀ ਫਿਰ।
ਉਹ ਮੇਰਾ ਸਾਲਾ ਕਿੱਥੇ ਹੈ?
ਕੋਲ ਹੀ ਬੈਠੇ ਨੇ ਜੀ।
ਚੱਲ ਕੈਮਰਾ ਕਰ ਇਹਦੇ ਵੱਲ।
ਇੱਕ ਮਿੰਟ ਜੀ, ਆ ਲਓ ਜੀ। ਅੱਗੇ ਦੱਸੋ ਕੀ ਹੁਕਮ ਆ ਹੁਣ?
ਇੱਕ ਥੱਪੜ ਮਾਰ ਇਹਦੇ।
ਹੈ ਜੀ?
ਹਾਂ ਜੀ। ਤੇ ਗੱਲ ਸੁਣ, ਥੱਪੜ ਦਾ ਖੜਾਕ ਮੈਨੂੰ ਇੱਥੇ ਤੱਕ ਸੁਣਨਾ ਚਾਹੀਦਾ, ਨਹੀਂ ਤੇ ਫਿਰ ਮੈਂ ਤੇਰੇ ਸਾਹਬ ਦੀ ਭੈਣ ਦੇ ਸਿਰ 'ਚ ਗੋਲੀ ਮਾਰ ਦੂੰ।
ਨਾ ਜੀ, ਗੋਲੀ ਤਾਂ ਨਾ ਮਾਰਿਓ ਜੀ।
ਚੱਲ ਫਿਰ ਥੱਪੜ ਮਾਰ, ਚੱਲ ਫਿਰ ਥੱਪੜ ਮਾਰ। ਗੱਭਰੂ, ਤੇਰੇ ਸਿਸਟਮ ਨੇ ਨਜ਼ਾਰਾ ਜਿਹਾ ਤਾਂ ਹੁਣ ਲਾਤਾ।
ਬੜੇ ਟਾਈਮ ਬਾਅਦ ਯੋਧੇ ਦੇ ਚਿਹਰੇ ਤੇ ਹਲਕੀ ਜਿਹੀ ਸਮਾਈਲ ਦੇਖੀ ਆ।
ਵੇਖੋ, ਫੇਰ ਤਾਂ ਅੱਜ ਦੇਸੀ ਨਹੀਂ ਅੰਗਰੇਜ਼ੀ ਵਾਲਾ ਮਾਹੌਲ ਬਣਨਾ ਚਾਹੀਦਾ ਕਿ ਨਹੀਂ?
ਮਿਲਾਉਣੇ ਆ ਜੀ ਤੁਹਾਨੂੰ ਜਲਦੀ, ਜਿਹੜੇ ਸਾਡੇ ਬਹੁਤ ਹੀ ਯਾਰ ਦੋਸਤ। ਫਿਲਮ ਜਿਹੜੀ ਅਸੀਂ ਵੇਖ ਰਹੇ ਆ, ਸਾਨੂੰ ਆਪਣੀਆਂ ਯਾਦਾਂ ਆਉਂਦੀਆਂ ਨਾ। ਵੈਸੇ ਤਾਂ ਅਸੀਂ ਪੰਜਵੀਂ ਛੇਵੀਂ ਵਾਰੀ ਫਿਲਮ ਵੇਖ ਲਈ ਆ ਤੇ ਯਾਦਾਂ ਆ ਜਾਂਦੀਆਂ ਨਾ, ਜਿਹੜੇ 25 26 ਸਾਲ ਪਹਿਲਾਂ ਅਸੀਂ ਸੱਜਣਾ ਮਿੱਤਰਾਂ ਨਾਲ ਇੱਦਾਂ ਲੋਕ ਭਲਾਈ ਦੇ ਕੰਮ ਬੜੇ ਕਰਦੇ ਰਹੇ ਨਾ ਅਸੀਂ। ਕੁਛ ਵੀ ਸਾਡੇ ਦੁਨੀਆ ਤੋਂ ਪਿਆਰੇ ਹੋ ਗਏ, ਜਿਨ੍ਹਾਂ 'ਚ ਸੁਖਬੀਰ ਸਰਪੰਚ ਦਲੇਰੀ, ਬਚਿੱਤਰ ਪਟਵਾਰੀ ਨਾਰਲੀ, ਭਾਂਜਾ ਭਾਲਾ ਮੂਸਾ, ਭੇਜਾ ਦੋਦੇ ਦਾ ਤੇ ਤੁਹਾਨੂੰ ਪਤਾ ਹੀ ਸਾਰਿਆਂ ਨੂੰ, ਮੇਰਾ ਛੋਟਾ ਵੀਰ। ਹੋਰ ਵੀ ਬੜੇ ਸੱਜਣ ਜਿਹੜੇ ਇਸ ਦੁਨੀਆ ਤੋਂ ਚਲੇ ਗਏ ਤੇ ਬਾਕੀ ਜਿਹੜੇ ਬਚੇ ਆ, ਸਾਡੇ BAAZ Studio ਦੇ ਬੈਠ ਸਾਰੇ ਉੱਥੇ ਬੈਠਦੇ ਹੁੰਦੇ। ਮੇਰਾ ਸਟੂਡੀਓ ਨਹੀਂ, ਉਹ ਆਪਣਾ ਹੀ ਸਟੂਡੀਓ ਉਹਨਾਂ ਦਾ ਸਾਰਿਆਂ ਦਾ। ਤੇ ਕੁਛ ਤੇ ਵੀਰ ਅੰਦਰਾਂ 'ਚ ਵੜ ਕੇ ਬੈਠ ਗਏ ਆ। ਸਾਰੇ ਚੰਗੇ ਘਰਾਂ ਦੇ ਮੁੰਡੇ ਸੀ, ਖਾਨਦਾਨੀ ਮੁੰਡੇ, ਕੋਈ ਉਹੋ ਜਿਹਾ ਨਹੀਂ ਲੁੱਚ ਲਫੰਗਾ ਹੁੱਲੜਬਾਜ਼ ਕੁਛ ਨਹੀਂ ਹੈਗਾ। ਤੇ ਕੱਢਦੇ ਕੁਛ ਸੱਜਣ ਮਿੱਤਰ ਬਹਿ ਗਏ ਆ, ਕੋਈ ਰੱਬ ਰੱਬ ਕਰਨ ਦੇ ਆ, ਕੁਛ ਚੁੱਪ ਕਰਕੇ ਬੈਠ ਗਏ ਆ। ਸਮਾਜ ਦੇ ਹਾਲਾਤ ਵੀ ਵਧੀਆ ਨਾ, ਕੋਕ ਦੇ ਨਾਲ ਬਰਗਰ ਵਧੀਆ ਸਵਾਦ ਆ। ਹਾਂਜੀ ਸਾਹਿਬ ਜੀ, ਓਕੇ ਓਕੇ, ਹਾਂਜੀ। ਚੱਲ ਹੋ ਗਿਆ, ਮੁੱਕ ਗਿਆ ਫਿਲਮ। ਹਾਂਜੀ।
आइए ना।
ਵੇਖ ਲਈਏ ਮੂਵੀ ਯਾਰ, ਉਹ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਮੂਵੀ ਨੂੰ ਵੇਖ ਕੇ।
ਜੱਸੇ ਮਾਰਿਆ, ਮੈਨੂੰ ਵੀ ਮਾਰ ਦੇ। ਜੇ ਮੈਂ ਬਚ ਗਿਆ ਨਾ, ਤੇਰੇ ਸਾਹ ਲੈਣੇ ਔਖੇ ਕਰ ਦੂੰ ਸਾਲਿਆ।
ਸਰ, ਸਰ, ਆਪਣੇ ਬੰਦੇ ਤੇ ਗੋਲੀ ਲੱਗੀ ਸਰ। ਸਰ, ਸਰ, ਗੁੱਸੇ ਤੇ ਕੰਟਰੋਲ ਕਰੋ ਸਰ। Sir, please sir.
ਪਹਿਲਾਂ ਪਰ ਸਕਿਆਂ ਭਰਾਵਾਂ ਤੋਂ ਘੱਟ ਵੀ ਨਹੀਂ ਆ।
ਇਹ ਹੁੰਦੀਆਂ ਸੀ ਯਾਰੀਆਂ।
ਜਿਵੇਂ ਹੀ ਉਹਦਾ ਬਾਹਰ ਨਿਕਲਿਆ ਤੇ ਚਾਚਾ ਸਾਨੂੰ ਇੱਥੇ ਦੇਹਰਾਦੂਨ ਲੈ ਕੇ ਆ ਗਿਆ।
ਬਾਹਲੇ ਯਾਰ ਨੀ ਬਣਾਏ ਨੀ ਗਰੁੱਪ ਸਾਡਾ ਚਾਰ ਦਾ, ਵੇਖ ਕੇ ਵੈਰੀ ਨੂੰ ਮੇਰਾ ਡੌਲਾ ਛਾਲਾਂ ਮਾਰਦਾ। ਜਿੰਮ ਦੀ ਰੁਟੀਨ ਸਾਡੀ ਪੱਕੀ ਐ ਗੋਰੀਏ, ਦੇਖ ਬੁੜਕਦੀ ਪੱਟੇ ਵਾਲੀ ਮੱਛੀ ਐ ਗੋਰੀਏ। ਫੇਰ ਕਿੱਥੇ ਸੋਹਣੀਏ ਛੜਾਈ ਜਾਣੀ ਐ, ਜੇ ਧੌਣ ਫੜ ਗਏ ਤਾਂ ਫੜ ਗਏ। ਕਦੇ ਪੁੱਛੀਂ ਮੇਰੇ ਯਾਰਾਂ ਦੀ ਰਿਪੋਰਟ ਹਾਨਣੇ ਨੀ, ਜਿੱਥੇ ਖੜ ਗਏ ਤਾਂ ਖੜ ਗਏ। ਨਾਲੇ ਉੱਡਣੇ ਸੱਪਾਂ ਦਾ ਕਦੋਂ ਪਤਾ ਲੱਗਣਾ ਨੀ, ਜਦੋਂ ਲੜ ਗਏ ਤਾਂ ਲੜ ਗਏ। ਸਾਡੇ ਚੱਲਦਾ ਖਿਲਾਫ ਜੇ, ਤਾਂ ਹੀ ਰੱਬ ਸਾਥ ਦਿੰਦਾ, ਨੀਤ ਹੋਵੇ ਸਾਫ਼ ਜੇ।
ਤੁਰ ਪਿਆ ਲੈ ਕੇ ਉਹਦਾ ਓਟ ਆਸਰਾ ਨੀ, ਚਾਹੇ ਮਰ ਗਏ ਤਾਂ ਮਰ ਗਏ। ਕਦੇ ਪੁੱਛੀ ਮੇਰੇ ਯਾਰਾਂ ਦੀ ਰਿਪੋਰਟ ਹਾਨਣੇ ਨੀ, ਜਿੱਥੇ ਖੜ ਗਏ ਤਾਂ ਖੜ ਗਏ। ਨਾਲੇ ਉੱਡਣੇ ਸੱਪਾਂ ਦਾ ਕਦੋਂ ਪਤਾ ਲੱਗਣਾ ਨੀ, ਜਦੋਂ ਲੜ ਗਏ ਤਾਂ ਲੜ ਗਏ। ਕਦੇ ਪੁੱਛੀ ਮੇਰੇ ਯਾਰਾਂ ਦੀ ਰਿਪੋਰਟ ਹਾਨਣੇ ਨੀ, ਜਿੱਥੇ ਖੜ ਗਏ ਤਾਂ ਖੜ ਗਏ।
ਜੱਟੋ, ਆ ਹੁੰਦੀਆਂ ਹੀ ਯਾਰੀਆਂ 25-30 ਸਾਲ ਪਹਿਲਾਂ। ਅੱਜ ਕੱਲ ਯਾਰ ਹੀ ਮਰਾਉਂਦੇ ਤੇ ਆਪਣੇ ਹੀ ਮਰਾਉਂਦੇ ਜੇ। ਇੱਧਰ ਵੇਖੋ, ਯਾਰ ਇੱਕ ਦੂਜੇ ਥਾਂ ਤੇ ਮਰਦੇ ਹੁੰਦੇ ਸੀ।
ਵਾਕੀ ਆਪਦੇ
ਸਾਡੀਆਂ ਉਹ ਯਾਰੀਆਂ ਸੀ ਜਿਹੜੀਆਂ ਤੁਹਾਨੂੰ ਦੱਸਦੇ ਆ।
ਆਪਣੇ ਬੌਸ ਨੂੰ ਦੇ।
ਭੇਜਾ ਦੋਦੇ, ਬਚਿੱਤਰ ਪਟਵਾਰੀ, ਸੁਖਬੀਰ ਸਰਪੰਚ, ਭਾਲਾ ਮੂਸਾ, ਦਾਤਰ ਸੋਹਲ, ਆ ਯਾਰੀਆਂ ਸੀ ਸਾਡੀਆਂ।
इस खेल में एक बंदा ज्यादा देर तक छुपा रहे ना योद्धे, तो मजा नहीं आता। आज भी मेरी बहन गुड्डी का सहारा चाहिए।
ਮਰਦ ਕਦੇ ਔਰਤਾਂ ਦਾ ਸਹਾਰਾ ਨਹੀਂ ਲੈਂਦੇ ਡਿਪਟੀ। ਤੇਰੀ ਭੈਣ ਦੀ ਜਾਨ ਤੇ ਇੱਜ਼ਤ ਦੋਵੇਂ ਸਹੀ ਸਲਾਮਤ ਨੇ। ਤੇਰੀ ਭੈਣ ਨੂੰ ਚੱਕਿਆ ਇਸ ਲਈ ਤਾਂ ਕਿ ਤੈਨੂੰ ਅਹਿਸਾਸ ਹੋਵੇ ਕਿ ਜਦੋਂ ਆਪਣੇ ਤੇ ਆਉਂਦੀ ਹੈ ਤਾਂ ਕੀ ਬੀਤਦੀ ਹੈ। ਤੁਸੀਂ ਸਾਲੇ ਜੰਗਲੀ ਜਾਨਵਰ ਸਮਾਜ 'ਚ ਰਹਿਣ ਦੇ ਹੱਕਦਾਰ ਨਹੀਂ। ਤੁਹਾਡਾ ਮਰਨਾ ਬਹੁਤ ਜ਼ਰੂਰੀ ਹੈ।
तू ना फोन पे धमकियां बहुत देता है।
इसीलिए तेरे पास वॉकी टॉकी भेजा है।
तेरे को तेरा दोस्त बंटा जिंदा चाहिए कि नहीं?
ਯਾਰਾਂ ਲਈ ਤਾਂ ਜਾਨ ਵੀ ਕੁਰਬਾਨ ਹੈ। ਤੈਨੂੰ ਸੌਦੇਬਾਜ਼ੀਆਂ ਕਰਨ ਦਾ ਬਹੁਤ ਸ਼ੌਕ ਹੈ ਨਾ? ਭੇਜ ਬੰਟੇ ਨੂੰ ਤੇ ਲੈ ਜਾ ਆਪਣੀ ਭੈਣ ਨੂੰ।
पहला मेरी बाण नदी पार करेगी, फिर तेरा दोस्त बंटा यहाँ से जीप लेकर चल लगा।
ਆਹ ਹੁੰਦੇ ਸੀ ਯਾਰੀਆਂ ਦੇ ਮੁੱਲ ਉਹੀ ਸਾਲਿਓ।
ਸਾਡੇ ਕਰਕੇ ਤੁਹਾਨੂੰ ਜਿੰਨੀਆਂ ਵੀ ਤਕਲੀਫਾਂ ਸਹਿਣੀਆਂ ਪਈਆਂ।
ਮੈਂ ਆਪਣੇ ਭਰਾ ਨੂੰ ਹਰ ਮੈਦਾਨ 'ਚ, ਹਰ ਖੇਡ 'ਚ ਹਮੇਸ਼ਾ ਜਿੱਤਦਾ ਹੀ ਦੇਖਣਾ ਚਾਹੁੰਦੀ ਸੀ।
ਇੱਧਰ ਦੇਖੋ, ਦੁਸ਼ਮਣਾਂ ਦੀ ਭੈਣਾਂ ਨੂੰ ਵੀ ਭੈਣ ਸਮਝਦੇ ਹੋ ਅਸੀਂ। ਆਹ ਟਾਈਮ ਸੀ ਸਾਡੇ ਉਦੋਂ, ਇੱਜ਼ਤਾਂ ਦੇ ਰਾਖੇ ਹੁੰਦੇ ਸੀ ਸੱਜਣ ਮਿੱਤਰ, ਰਸੋਈਆਂ 'ਚ ਰੋਟੀਆਂ ਵੀ ਨਹੀਂ ਖਾਂਦੇ। ਅੱਜ ਕੱਲ੍ਹ ਤਾਂ ਝੂਠ ਕੋਈ ਘਰ ਵੜਨ ਵਾਲਾ ਨਹੀਂ ਹੈਗਾ।
आजा आजा। जाने दो।
ਅੱਜ ਵੀ ਗਦਾਰ ਹੈਗੇ ਆ।
ਚਾਚਾ ਬਾਂਟਾ ਮਾਰਤਾ ਸਾਲਿਆਂ ਨੇ।
ਯੋਧੇ, ਹਾਲੇ ਨਹੀਂ, ਵੇਟ ਕਰ ਇੱਕ ਮਿੰਟ।
ਹੁਣ ਨਹੀਂ ਚਾਚਾ।
ਹੁਣ ਨਹੀਂ ਚਾਚਾ, ਨਹੀਂ ਛੱਡਣਾ ਤੇਰੀ ਨਿੱਕੀ ਨੂੰ, ਤੇਰੀ ਨੂੰ। ਥਾਣੇਦਾਰ ਨੇ ਮਾੜੀ ਕੀਤੀ ਹੈ। ਨਿੱਕੀ ਤੇਰੀ ਤੇ ਛੱਡਿਆ ਤੇਰੀ ਤੇ।
ਸਰ, ਉਹ ਸਾਰੇ ਹਥਿਆਰ ਇਹਨਾਂ ਨੇ ਲੁੱਟੇ ਸੀ। ਆਪਣਾ ਬਹੁਤ ਨੁਕਸਾਨ ਹੋਣ ਵਾਲਾ ਹੈ ਇਸ ਹਿਸਾਬ ਨਾਲ।
ਹੋਲਡ ਫਾਇਰ, ਰੀਤ ਸਾਹਮਣੇ ਹੈ।
ਵੇਖੋ ਆਹ ਹੁੰਦੇ ਈ ਯਾਰ, ਯਾਰਾਂ ਦੀ ਖਾਤਰ ਕੀ ਕੁਛ ਕਰਦੇ ਆ ਇੱਕ ਦੂਜੇ ਲਈ, ਮਰਦੇ ਹੀ ਯਾਰ। ਤੇ ਤੁਸੀਂ ਤੇ ਮਾਰਦੇ ਜੇ ਅੱਜ ਕੱਲ੍ਹ ਯਾਰਾਂ ਨੂੰ।
ਬਾਂਟੇ, ਬਾਂਟੇ, ਬਾਂਟੇ।
ਇਹ
ਇਧਰੋਂ ਨਹੀਂ ਲੋਟ ਆਉਂਦਾ ਕੰਮ, ਇੱਧਰ ਬਹੁਤ ਖਲਾਰਾ ਪੈ ਗਿਆ।
ਇਸ ਤਰ੍ਹਾਂ ਭੱਜਦੇ ਹੋ ਯਾਰ ਵੀ ਯਾਰ ਦਾ ਨੁਕਸਾਨ ਨਾ ਹੋ ਜੇ, ਕੋਈ ਨਹੀਂ ਅਸੀਂ ਮਰ ਜਾਂਗੇ ਤੇ ਮਰ ਜਾਂਗੇ। ਵੇ ਚੱਲਿਆ ਜੱਟ ਕੱਲਾ ਡੱਕਣ। ਆ ਤੇਰੀ। ਆ ਗਿਆ ਈ ਸਾਣ ਜੱਟ। ਇਸ ਤਰ੍ਹਾਂ ਭੇਜੇ ਨੂੰ ਪਿਆ ਉਹ ਘੇਰਾ, ਭੇਜੇ ਨੂੰ ਪੈ ਗਿਆ ਉਹ ਘੇਰਾ। ਭਾਲੇ ਨੂੰ ਮੈਂ ਕਿਹਾ, ਭਾਲਿਆ ਦਾਤਰ ਮਰ ਜਾ, ਭੇਜਾ ਕੱਢ ਕੇ ਲਿਆ ਬਾਹਰ, ਲਿਆਓ ਭੇਜੇ ਨੂੰ ਫਿਰ ਇਸ ਤਰ੍ਹਾਂ। ਆਹ ਤੇ ਇਲੈਕਟ੍ਰੋਨਿਕਸ ਲੜਾਈ ਨਾ ਸਾਡੀ ਛੱਤਰ ਪੌਲਾ ਡਾਂਗ ਸੋਟੇ ਨਾ ਹੁੰਦੀ। ਇਸ ਤਰ੍ਹਾਂ ਲਿਆਓ ਭਾਲਾ ਮੂਸਾ।
ਇਸ ਤਰ੍ਹਾਂ ਭੇਜਾ ਲਮਕਿਆ ਉਹ ਖੰਭੇ ਨਾਲ।
ਹੌਸਲਾ ਨਾ ਛੱਡ।
ਇਸ ਤਰ੍ਹਾਂ ਭੇਜਾ ਲਮਕਿਆ ਉਹ ਖੰਭੇ ਨਾਲ।
ਹੌਸਲਾ ਨਾ ਛੱਡ, ਆ ਜਾ।
ਇਸ ਤਰ੍ਹਾਂ ਭੇਜੇ ਨੂੰ ਕੱਢ ਕੇ ਲਿਆਂਦਾ ਉਹ ਬਾਹਰ।
ਆ ਜਾ ਮੇਰਾ ਸ਼ੇਰ। ਟਾਈਮ ਤੇ ਆ ਗਿਆ ਬਾਈ, ਨਹੀਂ ਤਾਂ ਪੈ ਜਾਣਾ ਸੀ ਪਟਾਕਾ।
ਆਹ ਦਾ ਪੈਣਾ ਸੀ ਪਟਾਕਾ। ਉਹ ਚਵਲ ਆ ਗਈ ਪਿੱਛੇ ਕੋਈ।
ਓਏ ਗੱਭਰੂ, ਗੱਭਰੂ, ਹਿੰਮਤ ਰੱਖ, ਚੱਲ ਖੜਾ ਹੋ, ਖੜਾ ਹੋ ਗੱਭਰੂ ਗੱਭਰੂ।
ਆ ਯਾਰ, ਆ ਹੁੰਦੇ ਯਾਰ। ਕੁੱਤਿਓ, ਤੁਸੀਂ ਕਾਹਦੇ ਯਾਰ ਜੇ ਅੱਜ ਕੱਲ ਦੇ?
ਚੱਲ ਗੱਭਰੂ, ਹੌਸਲਾ, ਚੱਲ।
ਇੱਧਰ ਚਾਚਾ, ਚਾਚਾ ਮਾਰਦਾ, ਚਾਚਾ ਦਾ ਕੋਈ ਗੱਲ ਨਹੀਂ, ਚਾਚਾ ਦਾ ਕੋਈ ਨਹੀਂ।
ਕੁਛ ਨਹੀਂ ਹੁੰਦਾ, ਹੌਸਲਾ ਰੱਖ।
ਚਾਚੇ ਨੇ ਵੀ ਬਹਾਦਰੀ ਕਰ ਗਏ, ਵੇਖ ਲਾ।
ਹੌਸਲਾ ਰੱਖ।
ਮਰ ਗਿਆ ਭਾਵੇਂ ਚਾਚਾ, ਪਰ ਸਾਥ ਦਿੱਤਾ ਨਾ ਚਾਚੇ ਨੇ ਪੂਰਾ। ਪਤਾ ਨਹੀਂ ਨਿੱਕੀ।
ਬੈਠ ਮੇਰਾ ਵੀਰ।
ਇੱਧਰ ਵੇਖੋ।
ਬੰਟੇ, ਅੱਖਾਂ ਖੋਲ ਕੇ ਰੱਖੋ ਸਾਲੇ।
ਆ ਵੇਖੋ ਯਾਰ, ਓਏ ਆ ਵੇਖੋ ਯਾਰ।
ਕੁਛ ਨਹੀਂ ਹੁੰਦਾ। ਗੱਭਰੂ।
ਆ ਹੁੰਦੇ ਹੋ ਯਾਰ ਅਸੀਂ ਇੱਕ ਦੂਜੇ ਦੇ।
ਬੰਟੇ।
ਇੱਧਰ ਵੇਖੋ, ਇਸ ਤਰ੍ਹਾਂ ਕਿਤੇ ਮੁਸੀਬਤ ਬਣ ਜਾਂਦੀ ਤੇ। ਇਸ ਤਰ੍ਹਾਂ ਲਾਇਆ ਉਹ ਭੇਜੇ ਨੇ ਇਸ ਤਰ੍ਹਾਂ ਗੋਟਾ।
ਦੱਸ ਵੇਖ ਲਓ, ਦੋਵੇਂ ਯਾਰ ਕਿੱਥੇ ਡਿੱਗ ਪਏ ਵਿਚਾਰੇ।
योद्धे कुत्ता पाल लिए, पर नशे का कारोबार खत्म कर देगा, यो बहम मत पालिए। अरे तेरी तो माशुका भी मन्नै फ्लाइट बना दी थी।
ਇਸ ਤਰ੍ਹਾਂ ਜੋ ਜ਼ਿਆਦਾ ਧੱਕਾ ਵੱਧ ਜਾਂਦਾ ਨਾ ਸਾਡਾ, ਸਾਡੇ ਤੇ ਜੋ ਜ਼ਿਆਦਾ ਚੜ੍ਹ ਕੇ ਆਉਂਦਾ ਹੁੰਦਾ ਹੈ।
यार जस्सी ना बड़े काम की लड़की थी, और काम की लड़की के साथ ना कांड नहीं करना चाहिए।
ਮੈਂ ਤੇ ਯਾਰਾਂ ਨੂੰ ਰੋਕਦਾ ਰਹਿਣਾ ਨਾ ਭੇਜੇ ਨਾ।
और ये साला नशा हो गया कांड। <laughs> कांड हो गया बॉक्सर।
ਇਸ ਤਰ੍ਹਾਂ ਹੱਸਦੇ ਦੁਸ਼ਮਣ ਸਾਡੇ ਤੇ ਕਈ ਵਾਰੀ।
सेमे ने भतेरा कहा कि तेरा भी कांड कर दूं, पर मैं साला easy going, easy going, easy going, easy going.
ਇਸ ਤਰ੍ਹਾਂ ਮੈਂ ਤੇ ਡੱਕਦਾ ਰਹਿਣਾ ਨਾ ਵੀ ਨਹੀਂ ਲੜਨਾ ਆਪਾਂ, ਨਹੀਂ ਲੜਨਾ। ਜੋ ਫਿਰ ਸਾਰੇ ਬੰਨੇ ਨਹੀਂ ਪੇਸ਼ ਜਾਣ ਦਿੰਦੇ, ਫਿਰ ਮੈਨੂੰ ਇਸ ਤਰ੍ਹਾਂ ਉੱਠਣਾ ਪੈਂਦਾ ਹੁੰਦਾ ਮੈਨੂੰ।
ਗਲਤੀ, ਗਲਤੀ ਤਾਂ ਅੱਜ ਮੈਂ ਸੁਧਾਰੂੰਗਾ, ਜਿਹੜੀ ਸਰਕਾਰਾਂ ਕਰਦੀਆਂ ਨੇ ਤੇਰੇ ਵਰਗੇ ਬੁੱਚੜ ਅਫਸਰਾਂ ਨੂੰ ਭਰਤੀ ਕਰਕੇ ਲੋਕਾਂ ਤੇ ਜ਼ੁਲਮ ਕਰਨ ਵਾਸਤੇ। ਜਦੋਂ ਤੱਕ ਤੇਰੇ ਵਰਗੇ ਅਫਸਰ ਸਿਸਟਮ ਚ ਆਉਂਦੇ ਰਹਿਣਗੇ ਨਾ, ਉਦੋਂ ਤੱਕ ਮੇਰੇ ਵਰਗੇ ਮੁੰਡੇ ਤੇਰੇ ਵਰਗਿਆਂ ਨੂੰ ਐਂ ਟੱਕਰਦੇ ਰਹਿਣਗੇ ਯੋਧੇ ਬਣ ਬਣ ਕੇ। ਰੀਤ, ਤੂੰ ਜਾ ਇੱਥੋਂ। ਸ਼ੱਬੇ, ਲੈ ਜਾ ਇਹਨੂੰ ਇੱਥੋਂ।
ਅੱਜ ਤੱਕ ਤੂੰ ਝੂਠੇ ਇਨਕਾਊਂਟਰ ਬਹੁਤ ਕੀਤੇ, ਅੱਜ ਤੂੰ ਆਪਣਾ ਸੱਚਾ ਇਨਕਾਊਂਟਰ ਹੁੰਦਾ ਦੇਖ।
ਇਸ ਤਰ੍ਹਾਂ ਮੈਂ ਡੱਕਦਾ ਰਹਿਣਾ ਨਾ ਯਾਰਾਂ ਨੂੰ, ਭੇਜਿਆ ਨਾ ਦੂਜੇ ਤੀਜੇ ਨੂੰ ਮਾਰਨ, ਵੀ ਲੜਾਈ ਮਾੜੀ ਗੱਲ ਆ। ਜਦੋਂ ਫਿਰ ਸਿਰ ਤੇ ਵਰਦੀ, ਫਿਰ ਮੁੜ ਕੇ ਮੈਂ ਆਹ ਕੰਮ ਐਵੇਂ ਸ਼ੁਰੂ ਕਰ ਲੈਂਦਾ ਨਾ।
ਨਹੀਂ, ਮੈਂ ਉਹ ਆਪਦੇ ਹੋਣ ਵਾਲੇ ਹਸਬੈਂਡ ਦੇ ਫਿਊਚਰ ਤੇ ਇਨਵੈਸਟ ਕਰਤੀ। ਤੂੰ ਬਸ ਛੇਤੀ ਛੇਤੀ ਅਫਸਰ ਬਣ ਤੇ ਆਪਾਂ ਵਿਆਹ ਕਰਾਈਏ। ਇਹ ਤੋਂ ਵੱਧ ਮੈਨੂੰ ਜ਼ਿੰਦਗੀ ਤੋਂ ਹੋਰ ਕੁਝ ਨਹੀਂ ਚਾਹੀਦਾ।
ਪਿੰਡ ਕੁੜੇ, ਜਿਹਦਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮੂਸੇ ਪਿੰਡ ਦਾ ਚੋਬਰ ਅਣਖੀ, ਮਾਂ ਪਿਓ ਜਿਹਦੀ ਜਿੰਦ ਕੁੜੇ। ਪੱਲੀਆਂ ਪਾ ਕੇ ਰੇਂਜ ਖੜ੍ਹਾਤੀ, ਹਾਲੀਵੁੱਡ ਤੱਕ ਸੁਣਦੀ ਥਾਪੀ। ਮਿਡਲ ਕਲਾਸਾਂ ਵਿੱਚੋਂ ਉੱਠ ਕੇ ਕਿੱਲੇ ਵਿੱਚ ਆ ਕੋਠੀ ਪਾਤੀ। ਬੜੇ ਸੁਣੀਦੇ ਖਾੜੇ ਲੋਕੋ, ਉਹਦੇ ਵਰਗਾ ਇਕੱਠ ਨਹੀਂ ਹੋਣਾ। ਘਰ ਘਰ ਜੰਮਦੇ ਪੁੱਤ ਰਹਿਣਗੇ, ਮੂਸੇ ਆਲਾ ਜੱਟ ਨਹੀਂ ਹੋਣਾ, ਮੂਸੇ ਆਲਾ ਜੱਟ ਨਹੀਂ ਹੋਣਾ।
ਸਾਡੇ ਵਾਂਗੂ ਸਾਡੀਆਂ ਨੀ ਬਲੈਕ ਲਿਸਟਡ ਕਾਰਾਂ ਨੇ, ਅਸੀਂ ਅੰਡਰਗਰਾਉਂਡ ਬੰਦੇ ਉੱਪਰ ਤੱਕ ਮਾਰਾਂ ਨੇ। ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ੍ਹ ਦਾ। ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਜਦੋਂ ਬੱਛੇ ਬੱਧੇ ਨੇ ਲੱਠਾਂ ਤੇ ਚਾਕੂਆਂ ਨੇ, ਮੰਗਦੇ ਨੀ ਖੋਹੰਦੇ ਆ ਅਸੀਂ ਪੁੱਤ ਡਾਕੂਆਂ ਦੇ। ਹਉ ਪੱਗ ਕਤੀੜਾਂ ਦਾ ਸ਼ਹਿਰਾਂ ਨਾਲ ਨਹੀਂ ਰਲਦਾ। ਡਾਲਰਾਂ ਵਾਂਗੂ ਨੀ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਸਾਡੇ ਇਕੱਠੀਏ ਨੇ ਹੁੰਦੇ ਜਿਉਂ ਚੜ੍ਹਦੀਆਂ ਜੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ, ਕੋਲੇ ਮਹਿੰਗੀਆਂ ਗੰਨਾਂ ਨੇ, ਤਾਂ ਹੀ ਤਾਂ ਮਹਿਲਾਂ ਤਈਂ ਹੈ ਖੌਫ ਸਾਡਾ ਪਲਦਾ। ਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।